ਇੰਨੀਆਂ ਰੁੱਝ ਜਾਂਦੀਆਂ ਸੀ ਵੀ ਪਾਣੀ ਵੀ ਨਹੀਂ ਲੈ ਕੇ ਆਈ ਕੋਈ। ਮੈਂ ਸਵੇਰ ਦਾ ਡਿਹਾ ਵਾਂ। ਤੇ ਆ ਵੇਖ, ਮੈਂ ਦੋ ਰੇੜੇ ਮਿੱਟੀ ਸੁੱਟੀ ਆ। ਪੁੱਛਣਾ ਇਹਨਾਂ ਦਾ ਹਾਲ, ਘਰ ਜਾ ਕੇ ਹਾਲ ਚਾਲ ਪੁੱਛਣਾ ਵੀ ਕੀ ਕਰਨ ਡੀਆਂ ਭਲਾ। ਸਿੰਮੋ ਚਲ ਗਈ ਆ ਸਕੂਲੇ ਤੇ ਉਹ ਵਾਹਵਾ ਪਾਪਾ ਪਾਪਾ ਲਾ ਕੇ ਭੱਜ ਕੇ ਆ ਜਾਂਦੀ ਤੇ ਉਹਦੇ ਹੱਥ ਪਾਣੀ ਮੰਗਾ ਲਈਦਾ ਸੀ। ਕੰਮ ਹੀ ਬੜਾ ਕਰਦੀਆਂ ਤੇ ਕਿਹੜੀ। ਮੈਂ ਬਣਾ ਆਇਆ। ਛਾਵੇਂ ਬਵਾਂਗੇ ਗਰਮੀਆਂ 'ਚ। ਚਲੋ, ਪਾਣੀ ਧਾਣੀ ਪੀਏ।
ਹਾਂਜੀ ਪਾਪਾ ਜੀ।
ਪੁੱਤ, ਪਾਣੀ ਤੇ ਪੁੱਛ ਲੈਣਾ, ਮੈਂ ਤੇ ਸਵੇਰ ਦਾ ਉੱਥੇ ਡਿਆ ਵਾਂ ਉਹਦੇ ਤੇ ਵੀ ਥੜਾ ਬਣਾ ਤਾ ਵੀ ਰੁੱਖ ਡਿੱਗੇ ਨਾ, ਉੱਲਰ ਗਿਆ ਸੀ, ਛਾਵੇਂ ਬਹੋਗੀ ਕਿਤੇ ਕੁੜੀਓ ਰਲ ਮਿਲ ਕੇ। ਠੀਕ ਹੈ ਨਾ? ਉਹ ਕਿੱਥੇ ਸਿੰਮੂ?
ਸਿੰਮੂ ਗਈ ਸਕੂਲ। ਪਾਪਾ ਜੀ, ਤੁਸੀਂ ਪਾਣੀ ਆਣ ਕੇ ਪੀਓ। ਏਦਾਂ ਕਰੋ, ਤੁਸੀਂ ਜਾ ਕੇ ਪਹਿਲਾਂ ਸਿੰਮੂ ਨੂੰ ਸਕੂਲੋਂ ਲੈ ਆਓ ਤੇ ਪਾਣੀ ਤੁਸੀਂ ਆਣ ਕੇ, ਰੋਟੀ ਪਾਣੀ ਵੀ ਆਣ ਕੇ ਹੀ ਖਾ ਲਿਓ। ਤੇ ਜਾਓ ਤੁਸੀਂ ਸਿੰਮੂ ਨੂੰ ਜਾ ਕੇ ਲੈ ਆਓ।
ਚਲੋ ਮੈਂ ਉਹਨੂੰ ਕੁੜੀ ਨੂੰ ਤੇ ਲਿਆਵਾਂ ਆਣ ਕੇ, ਫਿਰ ਚਲੋ ਖਾ ਲੈਂਦੇ ਰੋਟੀ ਪਾਣੀ।
ਇੱਥੇ ਆਣ ਕੇ ਮੈਡਮ ਬਣ ਕੇ ਬਹਿ ਗਈ ਆ, ਤੈਨੂੰ ਨਹੀਂ ਪਤਾ ਅੰਦਰ ਭਾਂਡੇ ਸਾਫ਼ ਕਰਨ ਵਾਲੇ ਪਏ, ਜਾ ਕੇ ਮੈਂ ਚਾਰ ਭਾਂਡੇ ਸਾਫ਼ ਕਰ ਲਾਂ।
ਤੇ ਨਹੀਂ, ਤੂੰ ਕਰ ਲੈਂਦੀ, ਤੇਰੇ ਕਿਹੜਾ ਹੱਥਾਂ ਤੇ ਮਹਿੰਦੀ ਲੱਗੀ ਸੀ? ਤੂੰ ਕੀ ਕਰਨ ਡਈ ਸਵੇਰ?
ਮੈਂ ਆਪਣਾ ਸਾਰਾ ਸਵੇਰ ਦਾ ਕੰਮ ਕਰ ਲਿਆ ਵਾ।
ਮੈਨੂੰ ਪਤਾ ਤੂੰ ਕੀ ਕੀਤਾ ਵਾ, ਚੰਗਾ ਮੈਨੂੰ ਬਹੁਤੇ ਗਿਆਨ ਨਾ ਦਿਆ ਕਰ, ਮਾਂ ਨਾ ਬਣਿਆ ਕਰ ਮੇਰੀ।
ਮਾਂ ਬਣਦੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਮੈਂ ਆਪਣੇ ਹਿੱਸੇ ਦਾ ਕੰਮ ਕਰ ਲੈਂਦੀ ਆ, ਤੂੰ ਆਪਣੇ ਹਿੱਸੇ ਦਾ ਕੰਮ ਉੱਥੇ ਸੁੱਟ ਕੇ ਆ ਜਾਂਦੀ ਆ ਤੇ ਆਣ ਕੇ।
ਨਹੀਂ, ਕੰਮ ਅੱਗੇ ਬੜਾ ਵਾ, ਰਸੋਈ ਤੇ ਸਾਰੀ ਮੈਂ ਸਾਂਭ ਕੇ ਆਈ, ਜੇ ਦੋ ਭਾਂਡੇ ਰਹਿ ਗਏ ਹੁਣ ਉਹ ਮਾਂਜਣ ਲੱਗਿਆ ਤੈਨੂੰ ਮੌਤ ਪੈਣ ਡਈ ਆ, ਹੈਂ?
ਤੂੰ ਤੇ ਤਿਆਰ ਹੋ ਕੇ ਏਦਾਂ ਬਹਿ ਗਈ ਆ ਕਿ ਜਿੱਦਾਂ ਬੜਾ ਮਤਲਬ ਕਿਤੇ ਵਾਂਢੇ ਚੱਲੀ ਹੁੰਦੀ ਆ।
ਤਿਆਰ ਆ, ਸੂਟ ਤੂੰ ਮੈਨੂੰ ਲੈ ਕੇ ਦਿੱਤੇ ਆ ਜਿਹੜਾ ਮੇਰਾ ਤਿਆਰ ਹੋਣਾ ਤੈਨੂੰ ਬੜਾ ਚੁੱਭਦਾ, ਆਪ ਨਹੀਂ ਤੂੰ ਪਾਇਆ?
ਤੇ ਮੈਂ ਤੇ ਤਿਆਰ, ਮੈਂ ਆਪਣਾ ਕੰਮ ਨਿਬੇੜ ਕੇ ਤਿਆਰ ਹੋਈ ਆ,
ਜਾ ਭੈਣਾ, ਠੀਕ ਹੈ ਨਾ? ਮੇਰਾ ਸਿਰ ਨਾ ਖਾਇਆ ਕਰ ਆਣ ਕੇ, ਬੜੀ ਮਾਂ ਬਣ ਡੈ ਪੈਂਦੀ ਮੇਰੀ।
ਤੂੰ ਜਾ ਕੇ ਨਾ ਤੇ ਆਪਣੇ ਚਾਰ ਭਾਂਡੇ ਸਾਫ਼ ਕਰ ਲਾ, ਉਹ ਓਦਾਂ ਹੀ ਪਏ ਰਹਿਣੇ।
ਕਰ ਲੂੰਗੀ ਮੈਂ, ਚੰਗਾ, ਮੇਰੇ ਕੰਮ ਹੈ, ਮੈਂ ਆਪੇ ਕਰ ਲੂੰਗੀ।
ਚੱਲ ਠੀਕ ਹੈ, ਕੋਈ ਗੱਲ ਨਾ ਕਰ। ਮੰਮੀ ਆਉਂਦੀ ਨਾ ਸਕੂਲੋਂ ਸਿੰਮੂ ਨੂੰ ਨਾਲ ਲੈ ਕੇ ਪਾਪਾ, ਤੇ ਮੈਂ ਗੱਲ ਕਰ ਦੇਣੀ ਆ, ਤੇ ਆਪੇ ਫਿਰ ਮੰਮੀ ਕੰਮ ਕਰਿਆ ਕਰੇਗੀ ਸਾਰਾ।
ਤੇ ਜਾ ਕਰ ਲੈ, ਕਰ ਲੈ ਗੱਲ ਕਰਦੀ ਆ ਤੇ। ਵੈਸੇ ਵੀ ਤੇਰੇ ਨਾਲ ਰਹਿ ਕੇ ਮੈਂ ਖੁਸ਼ ਨਹੀਂ ਹੈਗੀ, ਇੱਥੇ ਬੜਾ ਕੰਮ ਪੈਂਦਾ ਮੈਨੂੰ ਕਰਨ ਨੂੰ।
ਤੇ ਮੈਂ ਵੀ ਤੇਰੇ ਨਾਲ ਰਹਿ ਕੇ ਕੋਈ ਖੁਸ਼ ਨਹੀਂ ਹੈਗੀ, ਮੈਨੂੰ ਕੋਈ ਚਾਅ ਨਹੀਂ ਚੜ੍ਹਿਆ ਤੇਰੇ ਨਾਲ ਰਹਿਣ ਦਾ। ਮੈਂ ਤੇ ਅੱਗੇ ਕਹਿੰਦੀ ਆ ਕਿ ਪਾਪਾ ਨੂੰ ਕਹਿ ਕੇ ਤੇ ਅਸੀਂ ਅੱਡ ਹੋ ਜਾਈਏ।
ਤੇ ਆਪਣਾ ਕੀਤਾ ਤੇ ਆਪਣਾ। ਅੱਜ ਮੈਂ ਡੈਡੀ ਨਾਲ ਗੱਲ ਕਰ ਹੀ ਲੈਣੀ ਆ, ਤੇਰੇ ਨਾਲ ਹੋਰ ਨਹੀਂ ਮੈਂ ਰਹਿ ਸਕਦੀ।
ਤੇ ਅੱਜ ਮੈਂ ਵੀ ਪਾਪਾ ਨਾਲ ਗੱਲ ਕਰ ਦੇਣੀ ਆ।
ਤੇ ਜਾ ਕਰ ਲੈ ਫਿਰ।
ਆਹੋ, ਮੈਂ ਕਹਿਣਾ ਕਿ ਮੈਂ ਨਹੀਂ ਇਹਦੇ ਨਾਲ ਰਹਿਣਾ, ਨਾ ਕੋਈ ਕੰਮ ਕਰਦੀ ਆ, ਭਾਂਡੇ ਉੱਥੇ ਉਸੇ ਤਰ੍ਹਾਂ ਚਾਰ ਪਏ ਹੁੰਦੇ ਨੇ ਤੇ
ਕੰਮ ਆਣ ਕੇ ਤੇ ਕੋਈ ਆ, ਤੂੰ ਹੀ ਕਰਦੀ ਆ ਕਿ ਸਾਰਾ ਕੰਮ, ਮੈਂ ਤੇ ਕੁਝ ਕਰਦੀ ਨਹੀਂ।
ਮੈਂ ਆਪਣੇ ਵੰਡੇ ਦਾ ਕਰਕੇ ਬਹਿਨੀ ਹੁੰਨੀ ਆ। ਜੇ ਮੈਂ ਕੱਪੜੇ ਲੀੜੇ ਪਾ ਕੇ ਬੈਠੀ।
ਡੈਡੀ ਆਉਣਗੇ ਨਾ, ਤੂੰ ਗੱਲ ਕਰ ਲਈਂ, ਤੂੰ ਹੁਣ ਮੇਰੇ ਨਾਲ ਨਾ ਖੱਪ। ਚੁੱਪ
ਮੈਂ ਖਪਣ ਨਹੀਂ ਡਈ, ਸਮਝਾਉਣ ਹੀ ਡਈ ਆ।
ਆਹੋ, ਤੂੰ ਤੇ ਮੇਰੀ ਮਾਂ ਵਾ ਨਾ ਜਿਹੜਾ ਮੈਨੂੰ ਸਮਝਾਉਣ ਡਈ, ਸੱਸ ਕਵੇ, ਤੂੰ ਕੌਣ ਹੁੰਦੀ ਮੈਨੂੰ ਕਹਿਣ ਵਾਲੀ ਕੋਈ?
ਸੱਸ ਦੀ ਤੂੰ ਕਿੰਨੀ ਕੁ ਮੰਨਦੀ ਆ? ਸੱਸ ਦੀ ਤੂੰ
ਤੇ ਜੇ ਉਹਦੀ ਨਹੀਂ ਮੰਨਦੀ ਤੇ ਫਿਰ ਮੈਂ ਤੇਰੀ ਵੀ ਨਹੀਂ ਮੰਨਣੀ।
ਆਹੋ। ਚੱਲ ਠੀਕ ਹੈ, ਕੋਈ ਗੱਲ ਨਹੀਂ, ਪਾਪਾ ਆਉਂਦਾ ਨਾ, ਉਹਦੇ ਨਾਲ ਮੈਂ ਸਾਰੀ ਗੱਲ ਬਹਿ ਕੇ ਕਰ ਲੈਣੀ ਆ।
ਉਹ ਤੂੰ ਜਾ, ਜਾ।
ਆਹੋ, ਇਹ ਵੱਡੀ ਹੋਣ ਦਾ ਬਹੁਤਾ ਹੀ ਬਣਦੀ ਆ ਕਿ ਮੈਂ ਬੜੀ ਵੱਡੀ।
ਠੀਕ ਹੈ, ਠੀਕ ਹੈ, ਜਾ ਭੈਣਾ, ਜਾ।
ਮੈਨੂੰ ਲੱਗਦਾ ਆਵਾਜ਼ ਆਈ ਆ, ਰੀਤ ਉੱਠ ਗਈ ਹੋਣੀ ਆ। ਜਾ ਕੇ ਮੈਂ ਉਹਨੂੰ ਵੇਖ ਕੇ ਆਉਣੀ ਆ ਤੇ ਆਣ ਕੇ ਫਿਰ ਮੈਂ ਨਾ ਚਾਹ ਪੀ।
ਵੇਖ, ਆਪ ਮਹਾਰਾਣੀ ਹੁਣ ਟਾਈਮ ਨਾਲ ਅੰਦਰ ਵੜ ਗਈ ਆ ਤੇ ਮੈਨੂੰ ਡਈ ਸੀ ਕਹਿਣ ਵੀ ਕੰਮ ਨਹੀਂ ਕਰਦੇ ਤੇ ਉਹ ਆ ਤੇ ਜੇ। ਲੈ, ਮਹਾਰਾਣੀ ਨੇ ਚਾਹ ਬਣਾਈ ਆ। ਚੱਲ ਸਾਨੂੰ ਕੀ, ਹੈ ਵੀ ਗਰਮ ਆ, ਪੀਨੇ ਆ ਆਰਾਮ ਨਾਲ।
ਮੇਰਾ ਚਾਹ ਵਾਲਾ ਕੱਪ ਕਿੱਥੇ ਗਿਆ ਵਾ? ਮੈਂ ਤੇ ਇੱਥੇ ਚਾਹ ਪਾ ਕੇ ਰੱਖ ਕੇ ਗਈ ਹਾਂ। ਪੱਕਾ ਇਹ ਲੈ ਗਈ ਹੋਣੀ ਅੰਦਰ ਪਾ ਕੇ, ਤਾਂ ਹੀ ਵੇਖਣ ਡਈ ਸੀ ਮੇਰੇ ਵੱਲ ਘੂਰ ਘੂਰ ਕੇ, ਕਹਿੰਦੀ ਹੋਣੀ ਆ ਇਹ ਅੰਦਰ ਵੜ ਗਈ ਆ, ਮੈਂ ਜਾ ਕੇ ਰਸੋਈ 'ਚ ਚਾਹ ਪਾ ਕੇ ਪੀ ਲੈਨੀ ਆ। ਇਹਨੂੰ ਤੇ ਮੈਂ ਜਰਾ ਦੱਸਨੀ ਆ ਨਾ ਮੱਤ ਵੀ ਅੱਗੇ ਤੇ ਕੰਮ ਵੱਲੋਂ ਤੈਨੂੰ ਕਿਹਾ ਤੇ ਮੈਨੂੰ ਚਪੜ ਚਪੜ ਬੋਲਣ ਡਈ ਹਾਂ, ਹੁਣ ਮੇਰੀ ਚਾਹ ਕਿਉਂ ਬਣਾਈ ਹੱਥਾਂ ਦੀ ਪੀਤੀ ਓ? ਇਹ ਨਾ ਮੈਂ ਕਰਨੀ ਜਾ ਕੇ ਗੱਲ।
ਸਿੰਮੂ ਦਾ ਵੀ ਸਕੂਲ ਦਾ ਆਉਣ ਦਾ ਟਾਈਮ ਹੋ ਗਿਆ ਵਾ ਤੇ ਏਦਾਂ ਕਰਦੀ ਆ ਵੀ ਪਨੀਰ ਦੀ ਭੁਰਜੀ ਬਣਾ ਲੈਨੀ ਆ। ਤੇ ਟਮਾਟਰ ਵੇਖਾਂ ਕੋਈ, ਜੇ ਕਿਤੇ ਕੋਈ ਲੱਥਣ ਵਾਲਾ ਵਾ ਤੇ। ਟਮਾਟਰ ਤੇ ਸਾਰੇ ਹਜੇ ਕੱਚੇ ਆ, ਅੰਦਰ ਜਿਹੜਾ ਇੱਕ ਪਿਆ ਹੁਣ ਉਹੀ ਪਾਉਣਾ ਪੈਣਾ ਲੱਗਦਾ।
ਬੜੀ ਚਲਾਕ ਆ ਤੂੰ, ਚਾਹ ਪੀ ਕੇ ਤੇ ਕੱਪ ਸਿੰਕ 'ਚ ਰੱਖ ਕੇ ਤੇ ਆ ਗਈ ਏ। ਤੈਨੂੰ ਨੀ ਪਤਾ ਹੈਗਾ ਕਿ ਚਾਹ ਉਹ ਰੱਖ ਕੇ ਗਈ ਪਾ ਕੇ ਕੱਪ 'ਚ।
ਤੇ ਫਿਰ ਕੀ ਹੋ ਗਿਆ ਜੇ ਮੈਂ ਤੇਰੀ ਬਣੀ ਚਾਹ ਪੀ ਲਈ ਆ? ਤੇ ਜਦੋਂ ਮੇਰੀਆਂ ਚੀਜ਼ਾਂ ਤੂੰ ਬਣੀਆਂ ਖਾਨੀ ਆ, ਉਦੋਂ ਤੇ ਮੈਂ ਤੈਨੂੰ ਕੁਛ ਕਹਿੰਦੀ ਨਹੀਂ।
ਅੱਛਾ, ਤੇ ਜਦੋਂ ਸਵੇਰੇ ਮੈਂ ਕਹਿਣ ਡਈ ਹਾਂ ਤੇ ਬੜੀਆਂ ਮੈਨੂੰ ਗੱਲਾਂ ਕਰਨ ਡਈ ਹਾਂ, ਸੂਟ ਮੈਨੂੰ ਲਿਆ ਕੇ ਦੇਣੀ ਆ, ਤੂੰ ਐਂ ਜਾਊਂ, ਤੇ ਹੁਣ ਮੇਰੇ ਹੱਥ ਦੀ ਕਿੱਦਾਂ ਬਣੀ ਚਾਹ?
ਮੇਰੀ ਗੱਲ ਸੁਣ ਲੈ, ਸੌਦਾ ਸਾਰਾ ਇਕੱਠਾ ਹੁੰਦਾ, ਜਦੋਂ ਮੈਂ ਚੀਜ਼ਾਂ ਬਣਾਉਣੀ ਉਦੋਂ ਵੀ ਤੂੰ ਖਾਨੀ ਆ, ਤੇ ਜਦੋਂ ਫਿਰ ਜੇ ਤੇਰੀ ਮੈਂ ਘੁੱਟ ਚਾਹ ਬਣੀ ਹੱਥ ਦੀ ਪੀ ਲਈ ਆ, ਤੇ ਹੁਣ ਕੀ ਮੇਰੇ ਗਲ ਹੀ ਪੈਣ ਨੂੰ, ਲੜਨ ਨੂੰ ਹੀ ਫਿਰਦੀ ਆ।
ਆਪਣੀ ਬਣਾਓ ਤੇ ਆਪਣੀ ਪੀਓ।
ਚੱਲ ਠੀਕ ਆ, ਅੱਜ ਤੋਂ ਫਿਰ ਇਹੋ ਹੀ ਗੱਲ, ਨਾ ਤੂੰ ਮੇਰੀ ਕੋਈ ਚੀਜ਼ ਖਾਈਂ, ਨਾ ਮੈਂ ਤੇਰੀ ਕੋਈ ਚੀਜ਼ ਖਾਊਂਗੀ ਬਣੀ।
ਠੀਕ ਆ। ਠੀਕ ਆ ਨਾ? ਮੇਰੀ ਚੀਜ਼ ਬਣੀ ਨਹੀਂ ਖਾਣੀ ਤੂੰ, ਆਪਣੀ ਬਣਾਓ, ਆਪਣੀ ਚਾਹ ਬਣਾਓ ਤੇ ਪੀਓ।
ਵੈਸੇ ਵੀ ਗੱਲ ਖਤਮ ਕਰਨੀ ਪੈਣੀ, ਏਦਾਂ ਰੋਜ਼-ਰੋਜ਼ ਮੇਰੇ ਕੋਲ ਨਹੀਂ ਤੇਰੇ ਨਾਲ ਲੜਿਆ ਜਾਂਦਾ, ਤੂੰ ਭੈਣਾ ਲੜਨ ਨੂੰ ਤੇਜ਼ ਆ।
ਉਹ ਤੇ ਕੋਈ ਗੱਲ ਨਹੀਂ, ਜਦੋਂ ਪਾਪਾ ਆਏਗਾ ਮੈਂ ਗੱਲ ਸਾਰੀ ਕਰ ਲਾਂਗੀ।
ਤੇ ਕਰ ਲਈਂ ਫਿਰ, ਮੈਂ ਤੇ ਕਹਿਣ ਡਈ ਆ, ਅੱਜ ਗੱਲ ਖਤਮ ਕਰ ਹੀ ਦੇਣੀ ਆ।
ਮੈਂ ਕੱਲੀ ਨਹੀਂ ਤੇਜ਼ ਹੈਗੀ, ਤੁਸੀਂ ਵੀ ਬਥੇਰੇ ਤੇਜ਼ ਜੇ।
ਤੇ ਤੇਜ਼ ਹੋਣਾ ਹੀ ਪੈਂਦਾ ਤੇਰੇ ਵਰਗੀਆਂ ਨਾਲ ਰਹਿਣ ਨਾਲ। ਜਾ।
ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਮੇਰੀ ਬਣਾਈ ਚਾਹ ਵੀ ਪੀ ਗਈ ਆ ਤੇ ਨਾਲੇ ਮੈਨੂੰ ਕਹਿ ਵੀ ਗਈ ਆ ਕਿ ਮੈਂ ਤੇ ਤੇਰੇ ਹੱਥ ਦੀ ਕੋਈ ਚੀਜ਼ ਨਹੀਂ ਖਾਇਆ ਕਰਨੀ। ਹੈਂ, ਕੋਈ ਨਹੀਂ, ਅੱਜ ਤੇ ਗੱਲ ਨਿਬੇੜ ਹੀ ਲੈਣੀ। ਪਾਪਾ ਨੂੰ ਆ ਲੈਣ ਦੇ ਸਕੂਲੋਂ, ਮੈਂ ਇਹਦੇ ਨਾਲ ਕੰਮ ਨਿਬੇੜ ਹੀ ਦੇਣਾ ਅੱਜ।
ਕਿੰਨਾ ਰੌਲਾ ਪਾਇਆ ਬਾਹਰ, ਬੰਦੇ ਕੰਮ ਕਰਨ ਡੇ, ਕੀ ਸੋਚਣਗੇ ਇਹਨਾਂ ਬਾਰੇ? ਤੀਜੇ ਦਿਨ ਤਮਾਸ਼ਾ ਲਾਈ ਰੱਖਦੀਆਂ ਨੇ। ਹੈਂ, ਕੋਈ ਇਹਨਾਂ ਨੂੰ ਸ਼ਰਮ ਹੈ ਨਹੀਂ ਆ ਕਿ ਲਾਗੇ ਰਹਿਣਾ ਬਹਿਣਾ ਕਿਸ ਤਰ੍ਹਾਂ ਦਾ ਵਾ।
ਇੰਨਾ ਸਿਰ ਖਾਂਦੀ, ਮੇਰਾ ਤੇ ਸਿਰ ਹੀ ਪੀੜ ਕਰਨ ਲੱਗ ਗਿਆ ਵਾ। ਵੀ ਆ ਗਈ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਠੀਕ ਠਾਕ, ਬਹਿ ਜਾਓ।
ਬਹਿਣਾ ਕੀ ਆ, ਖਾਪੀ ਬਾਹਰ ਬੜੀ ਪਾਈ ਮੈਂ, ਤੁਹਾਡੀ ਆਵਾਜ਼ ਅੱਡੇ ਤੀਕਰ ਜਾਣ ਡਈ ਆ। ਇੰਨਾ ਰੌਲਾ ਪਾਇਆ, ਮੈਂ ਤੇ ਗੇਟ 'ਚ ਖਲੋਤੀ ਸੁਣਨ ਡਈ ਸਭ ਕੁਝ। ਉਹ ਵੀ ਲੜਦੀ, ਤੂੰ ਵੀ ਲੜਦੀ, ਤੁਹਾਨੂੰ ਕੋਈ ਥੋੜ੍ਹੀ ਸ਼ਰਮ ਹੈਗੀ ਆ? ਹੈਂ?
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਬਹੋ ਇੱਥੇ ਪਹਿਲਾਂ, ਮੇਰੀ ਗੱਲ ਸੁਣੋ।
ਬਹਿ ਜਾਂਦੀ ਆ ਮੈਂ ਵੀ।
ਉਹ ਵੱਡੀ ਆ, ਤੁਸੀਂ ਉਹਨੂੰ ਸਮਝਾਓ, ਮੈਂ ਤੇ ਛੋਟੀ ਆ, ਹੈਂ? ਉਹ ਮੇਰੇ ਨਾਲ ਜਿੱਦਾਂ ਬੜੀਆਂ ਕਰਦੀ ਆ, ਹਰ ਇੱਕ ਕੰਮ 'ਚ, ਹਰ ਇੱਕ ਗੱਲ ਤੇ ਮੇਰੇ ਨਾਲ ਇੰਨੀ ਜਿੱਦ ਕਰਦੀ ਆ ਨਾ, ਮੈਂ ਤੇ ਸਗੋਂ ਆਪ ਉਹਦੇ ਤੋਂ ਬੜਾ ਦੁਖੀ ਆ। ਮੈਂ ਤੇ ਕਹਿੰਦੀ ਕਿ ਛੇਤੀ ਛੇਤੀ ਸਾਡਾ ਕੰਮ ਨਿਬੇੜਨ ਤੇ ਅੱਡ ਕਰਨ ਸਾਨੂੰ।
ਕੋਈ ਗੱਲ ਨਹੀਂ, ਆ ਲੈਣ ਦਿਓ ਪਾਪਾ ਨੂੰ। ਅੱਜ ਮੈਂ ਵੀ ਸਾਰੀ ਗੱਲ ਕਰਦੀ ਕਿ ਪਾਪਾ, ਇਹਨਾਂ ਦੋਵਾਂ ਜਾਣੀਆਂ ਦੀ ਇੰਨੀ ਲੜਾਈ, ਮੈਂ ਤੇ ਕਹਿੰਦੀ ਸ਼ਰੀਕਾ ਕੀ ਵੇਖ ਕੇ ਸੋਚੇਗਾ ਤੁਹਾਡੇ ਬਾਰੇ ਕਿ ਦੋਵੇਂ ਇੱਕ ਦੂਜੇ ਨਾਲ ਇਦਾਂ ਦਾ ਕਪੱਤ ਕਰਦੀਆਂ ਨੇ।
ਦੀਦੀ, ਮੈਂ ਤੇ ਸਗੋਂ ਕੋਈ ਗੱਲ ਹੀ ਨਹੀਂ ਕਰਦੀ, ਸਾਰੀਆਂ ਗੱਲਾਂ ਤੇ ਉਹ ਸਗੋਂ ਮੈਨੂੰ ਕਰਦੇ ਨੇ।
ਉਹ ਕਰਦੀ, ਉਹਦੇ ਨਾਲ ਮੈਂ ਕਰ ਲੈਣੀ ਗੱਲ, ਉਹ ਪਤਾ ਨਹੀਂ ਹੁਣ ਕਿਤੇ ਲੱਭੀ ਨਹੀਂ, ਮੈਂ ਤੇ ਸਾਰੇ ਕਮਰੇ 'ਚ ਘੁੰਮ ਆਈ ਤੇ ਮੈਨੂੰ ਤੂੰ ਹੀ ਦਿਖੀ ਇੱਥੇ ਸੋਫੇ ਤੇ ਬੈਠੀ।
ਹੁਣੀ ਕਿਤੇ ਬਾਹਰ ਤੁਰੀ ਫਿਰਦੀ ਹੋਣੀ ਆ ਕਿਤੇ।
ਤੇ ਇਦਾਂ ਤਮਾਸ਼ੇ ਨਾ ਲਾਇਆ ਕਰੋ, ਚੰਗੇ ਨਹੀਂ ਲੱਗਦੇ ਹੈਗੇ।
ਤੁਸੀਂ ਬਹੋ ਤੇ ਸਹੀ, ਤੁਸੀਂ ਤੇ ਆਉਂਦਿਆਂ ਹੀ ਪਾਣੀ ਧਾਣੀ ਤੇ ਪੀਓ, ਬਹੋ ਤੇ ਸਹੀ ਤੁਸੀਂ, ਮੈਂ ਪਾਣੀ
ਬਹਿ ਜਾਂਦੀ ਆ ਹੁਣ ਮੈਂ, ਪਰ ਇਦਾਂ ਦੇ ਚੰਗੇ ਨਹੀਂ ਲੱਗਦਾ ਕੰਮ।
ਤੁਸੀਂ ਬਹੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਚੱਲ ਲੈ ਆ ਤੂੰ ਹੀ ਪਾਣੀ ਹੁਣ।
ਅਮਨ ਆਈ ਆ।
ਮੈਂ ਘੜੀ ਹੋ ਗਈ ਆਈ ਨੂੰ, ਤੁਹਾਡੇ ਅੱਗੇ ਆਈ ਹਾਂ ਜੀ। ਹਾਂਜੀ।
ਪਾਣੀ ਦੀ ਪੁੱਛਿਆ ਤੁਸੀਂ?
ਹਾਂਜੀ, ਪਾਣੀ ਪੀਤਾ ਜੀ ਪਾਪਾ ਜੀ।
ਚਾਹ ਪੀ ਲਈ?
ਹਾਂਜੀ ਜੀ, ਚਾਹ ਪੀ ਲਈ ਜੀ।
ਹੋਰ ਬੱਚਿਆਂ ਦੀ ਸੁਣਾ।
ਹਾਂਜੀ, ਸਭ ਠੀਕ ਠਾਕ ਜੀ। ਗੱਲ ਕਰਨਾ ਚਾਹੁੰਦੀ ਹਾਂ ਕਿ ਦਿਲ ਕਰਦਾ ਕਰਾਂ ਕਿ ਨਾ ਕਰਾਂ।
ਉੱਥੇ ਠੀਕ ਠਾਕ ਹੈ ਨਾ ਸਭ ਪਿੰਡ?
ਹਾਂਜੀ, ਸਭ ਠੀਕ ਠਾਕ ਪਿੰਡ।
ਉੱਥੋਂ ਦੀ ਗੱਲ ਹੈ ਕਿ ਇੱਥੋਂ ਦੀ?
ਇੱਥੇ ਮੈਂ ਜਦੋਂ ਆਈ ਹਾਂ ਨਾ ਤੇ ਭਾਬੀ ਹੋਣੀ ਬੜਾ ਹੀ ਲੜਨ ਡਈਆਂ ਸੀਗੀਆਂ ਤੇ ਮੈਂ ਸੋਚਣ ਡਈ ਹਾਂ ਕਿ ਗੱਲ ਕਰਾਂ ਚਾਹੇ ਨਾ ਕਰਾਂ। ਮੈਂ ਇਹ ਆਖਿਆ ਕਿ ਲਾਗੇ ਲੋਕੀ ਵੇਖ ਕੇ ਕੀ ਕਹਿੰਦੇ ਹੋਣਗੇ, ਇਹਨਾਂ ਦੋਵੇਂ ਜਣੀਆਂ ਲੜਦੀਆਂ ਪਈਆਂ ਸੀਗੀਆਂ ਨਾ।
ਤੇਰਾ ਭੁਲੇਖਾ, ਮੈਂ ਇੱਥੇ ਹੀ ਰਹਿਣਾ। ਹੁਣੇ ਮੈਂ ਆਇਆ ਉੱਥੋਂ ਬਾਹਰੋਂ ਉਹ ਬਣਾ ਕੇ ਰੁੱਖ ਦਾ, ਤੇ ਮੈਂ ਸੋਚਿਆ ਕਿ ਛਾਵੇਂ ਬਹਿ ਜਾਣਗੀਆਂ ਆਰਾਮ ਨਾਲ, ਬੱਤੀ ਬੁੱਤੀ ਬੰਦ ਹੋ ਜਾਂਦੀ ਹੈ। ਮੈਂ ਆਇਆ, ਪਾਣੀ ਵੀ ਨਹੀਂ ਪੁੱਛਿਆ ਨੇ। ਜਾ ਕੇ ਪਹਿਲੋਂ ਸਿੰਮੋ ਨੂੰ ਲਿਆਓ ਤੇ ਆਣ ਕੇ ਰੋਟੀ ਖਾਵੇ। ਚਲੋ ਹੁਣ ਮੈਂ ਸਿੰਮੋ ਨੂੰ ਲਿਆਉਣ ਗਿਆ, ਮੈਨੂੰ ਆਪ ਪਾਣੀ ਭੁੱਲ ਜਾਂਦਾ ਵੀ ਪਾਣੀ ਤੇ ਬਾਅਦ ਚ ਪੀ ਲਾਂਗੇ, ਸਿੰਮੋ ਰੋਂਦੀ ਹੋਊ ਸਕੂਲੋਂ। ਇਹਨਾਂ ਦਾ ਤਾਂ ਫਰਜ਼ ਬਣਦਾ ਵੀ ਚਲੋ ਕੰਮ ਕਰਦੇ ਆ, ਪਾਣੀ ਪੂਣੀ ਪੁੱਛਣ। ਪਰ ਕੋਈ ਭੁਲੇਖਾ ਥੋੜ੍ਹਾ ਵਾ, ਹੁਣ ਤੈਨੂੰ ਕੀ ਦੱਸਣ ਦੀ ਜ਼ਰੂਰਤ ਆ, ਤੂੰ ਚੁੱਪ ਕੀਤੀ ਰਹਿ। ਸਵੇਰ ਦਾ ਤੂੰ ਚਲ ਗਈ ਸਕੂਲ, ਸਿੰਮੋ ਨੂੰ ਲੈ ਕੇ।
ਅੱਛਾ।
ਇਹਨਾਂ ਨਾਲ ਤੇ ਸਿੰਮੋ ਚੰਗੀ ਆ। ਘੜੀ ਲਾਗੇ ਜਾ ਕੇ ਕੰਮ ਕਰੀਦਾ ਤੇ ਲਾਗੇ ਜਾ ਕੇ ਪਾਪਾ ਪਾਪਾ ਕਰਦੇ ਸੀ ਤੇ ਉਹਨੂੰ ਕਹੀਦਾ ਜਾ ਘਰੋਂ ਪਾਣੀ ਲਿਆ। ਉਹ ਨਿੱਕੀ ਜਿਹੀ ਪਾਣੀ ਲੈ ਕੇ ਆ ਜਾਂਦੀ। ਇਹਨਾਂ ਨੇ ਤੇ ਬਾਹਰ ਨਿਕਲ ਕੇ ਨਹੀਂ ਵੇਖਿਆ। ਸਵੇਰ ਦਾ ਮੈਂ ਉਹ ਰੁੱਖ ਜਿਹੜਾ ਵਾ, ਉਹ ਥੋੜਾ ਜਿਹਾ ਟੇਢਾ ਹੋਇਆ ਕਿ ਮੈਂ ਡਿੱਗ ਨਾ ਪਏ। ਤੇ ਉਹਦਾ ਮੈਂ ਥੜਾ ਜਿਹਾ ਬਣਾਉਣ ਡਿਆ ਵੀ ਧਿਰ ਲਾ ਦਾਂ ਉਹਨੂੰ ਚੰਗੀ ਤਰ੍ਹਾਂ। ਤੇ ਮੈਂ ਆਇਆ ਤੇ ਕਹਿੰਦੇ ਜਾਓ ਸਿੰਮੋ ਨੂੰ ਲੈ ਆਓ। ਤੇ ਤੂੰ ਵੀ ਨਹੀਂ ਕੋਈ ਸਮਝਾਉਂਦੀ। ਉਹ ਕੁੜੀ ਸੱਚ ਕਹਿਣ ਡਈ, ਲੜਦੀਆਂ ਰਹਿੰਦੀਆਂ ਆਪਸ ਵਿੱਚ, ਉਹਨਾਂ ਨੂੰ ਕੰਮ ਵੱਲ ਧਿਆਨ ਨਹੀਂ ਹੈਗਾ।
ਨਹੀਂ ਤੇ ਤੁਸੀਂ ਥੜਾ ਕਿਉਂ ਬਣਾਉਣਾ ਸੀ? ਤੁਸੀਂ ਉੱਥੇ ਅੰਬ ਲੈਣੇ ਆ ਉੱਥੋਂ ਕਰਕੇ ਇਹਨਾਂ ਨੇ, ਜਿਸ ਤਰ੍ਹਾਂ ਇਹ ਕਰਦੀਆਂ ਨੇ, ਨਹੀਂ ਪੁੱਛਦੀਆਂ ਤੁਹਾਨੂੰ, ਤੇ ਤੁਸੀਂ ਕਿਉਂ ਕਰਦੇ ਹੋ ਕੰਮ? ਤੁਸੀਂ ਆਪਣੀ ਨੌਕਰੀ ਕਰੋ। ਮੈਂ ਤੇ ਕੁੜੀ ਲੈ ਕੇ ਉੱਥੇ ਜਾਂਦੀ ਹਾਂ ਸਕੂਲ ਹੁਣ, ਤੇ ਮੈਂ ਹੁਣ ਕਿੱਦਾਂ ਕਰਨਾ ਵਾ, ਪੁੱਛਣਾ ਤੁਹਾਨੂੰ।
ਮੈਂ ਕਿਹਾ ਕੁੜੀ ਤੋਂ ਜਦੋਂ ਆਵੇਗੀ ਸਕੂਲੋਂ ਇੰਨੀ ਧੁੱਪੇ, ਹੁਣ ਗਰਮੀ ਆ ਗਈ ਆ, ਤੇ ਉੱਥੇ ਮੈਂ ਉਹਨੂੰ ਰੁੱਖ ਨੂੰ ਚੰਗੀ ਤਰ੍ਹਾਂ ਸਾਂਭ ਨੂੰ ਕੀਤੀ, ਉਹ ਤੇ ਕਿਤੇ ਇਹਨਾਂ ਨੂੰ ਤੇ ਇਹਨਾਂ ਨੂੰ ਨਾਲ ਲੈ ਕੇ ਬਹਿ ਗਈ, ਕਿਤੇ ਬੱਤੀ ਬੰਦ ਹੋ ਜਾਂਦੀ।
ਉਹ ਤੇ ਗੱਲ ਠੀਕ ਆ, ਪਰ ਆਹ ਭਲੇ ਦਾ ਸਮਾਂ ਹੈ ਨਹੀਂ ਆ ਸਮਾਂ। ਇਹਨੂੰ ਮੈਂ ਇਹਨਾਂ ਨੂੰ ਪੁੱਛਣੀ ਆ ਦੋਵਾਂ ਜਾਣੀਆਂ ਨੂੰ ਹੁਣ ਬਾਲ ਕੇ।
ਪੁੱਛਣ ਨਾਲ ਨਹੀਂ, ਪੁੱਛਣ ਨਾਲ ਗੱਲਾਂ ਨਹੀਂ ਛੱਡੀਦੀਆਂ ਹੁੰਦੀਆਂ।
ਨਹੀਂ, ਕਮ ਸੋ ਕਮ ਪਾਣੀ ਤੇ ਪੁੱਛਣ।
ਨਕੇਲ ਪਾ, ਮੈਂ ਟਰੈਕਟਰ ਲਿਆਂਦਾ ਨਵਾਂ ਅੱਜ।
ਆਹੋ, ਠੀਕ ਹੈ।
ਠੀਕ ਹੈ, ਇੱਕ ਨੂੰ ਉਧਰ ਨੂੰ ਭੇਜ ਤੇ ਇੱਕ ਜਣੇ ਨੂੰ ਵਿਹੜੇ 'ਚ ਵਾੜ ਦੇ, ਦੋਵੇਂ ਜਣੇ।
ਨਹੀਂ, ਨੱਥ ਪਾਉਣੀ ਪੈਣੀ
ਵੱਖਰੀਆਂ ਵੱਖਰੀਆਂ ਜਿਹੜੇ ਨਾ, ਹਾਂ। ਉਸ ਤਰ੍ਹਾਂ ਵੱਖਰੀਆਂ ਨਹੀਂ ਕਰਦੀਆਂ। ਇਹਨਾਂ ਨੂੰ ਉਧਰ ਇੱਕ ਨੂੰ ਉਸ ਪਾਸੇ ਫਾਹੇ ਦੇ ਤੇ ਇੱਕ ਨੂੰ ਫਾਹੇ ਦੇ ਘਰ। ਠੀਕ ਹੈ ਨਾ, ਇਕੱਠੀਆਂ ਜੋ ਹੁੰਦੀਆਂ, ਦੋ ਜਣੀਆਂ ਕਰਦੀਆਂ ਹੀ ਕੱਖ ਨਹੀਂ, ਜਿੱਦਾਂ ਕਰਦੀਆਂ ਨੇ।
ਕੋਈ ਨਹੀਂ, ਹਟਾ ਲੈਣੇ ਆ ਜਿੱਦ ਇਹਨਾਂ ਦੀ।
ਪਾਪਾ ਜੀ, ਹਾਂ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ ਕਿ ਮੈਂ ਨਹੀਂ ਹੁਣ ਇਹਦੇ ਨਾਲ ਰਹਿ ਸਕਦੀ।
ਕਿਹਦੇ ਨਾਲ?
ਇੰਨਾ ਬੋਲਦੀ ਆ, ਇੰਨਾ ਮੇਰੇ ਨਾਲ ਲੜਦੀ ਆ, ਨਾ ਕੋਈ ਕੰਮ ਦੇ ਵਿੱਚ ਮੇਰੇ ਨਾਲ ਜਿੱਦਾਂ ਕਰਦੀ ਆ, ਹੈਂ? ਤੇ ਮੈਨੂੰ ਤੁਸੀਂ ਏਦਾਂ ਕਰੋ, ਅੱਡ ਕਰ ਦਿਓ, ਮੈਂ ਨਹੀਂ ਜੇ ਇਹਦੇ ਨਾਲ ਰਹਿਣਾ ਹੈਗਾ, ਠੀਕ ਹੈ ਨਾ?
ਨਹੀਂ ਤੂੰ ਹੁੰਦਿਆਂ ਡੈਡੀ ਹੁਣਾਂ ਨੂੰ ਡੈ ਪਈ ਆ ਭੜਕਾਉਣ, ਬੰਦਾ ਪਾਣੀ ਪੂਣੀ ਤੇ ਪੁੱਛ ਲੈ, ਉਹ ਸਕੂਲੋਂ ਸਵੇਰ ਦੇ ਆਏ ਕੁੜੀ ਨੂੰ ਲੈ ਕੇ।
ਤੇ ਤੁਸੀਂ ਨਹੀਂ ਪਾਣੀ ਪੁੱਛ ਸਕਦੇ ਹੈਗੇ? ਤੁਸੀਂ ਵੱਡੇ ਜੇ, ਤੁਹਾਡਾ ਫਰਜ਼ ਬਣਦਾ।
ਤੇ ਜੇ ਤੂੰ ਛੋਟੀ ਆ, ਤੂੰ ਪਾਣੀ ਪੁੱਛ ਲੇਂਗੀ, ਤੂੰ ਹੋਰ ਛੋਟੀ ਹੋ ਜਾਏਂਗੀ।
ਪਾਪਾ ਜੀ, ਮੈਂ ਨਹੀਂ ਜੇ ਇਹਦੇ ਨਾਲ ਰਹਿਣਾ ਹੈਗਾ। ਸਵੇਰ ਦੀ ਮੇਰੇ ਨਾਲ ਚਾਹ ਪਹਿਲਾਂ ਮੈਂ ਬਣਾ ਕੇ ਆਈ ਰਸੋਈ 'ਚ, ਮੇਰੀ ਚਾਹ ਵੀ ਪਾ ਕੇ ਪੀ ਗਈ ਆ।
ਤੇ ਫੇਰ ਤੂੰ ਸਵੇਰ ਦੀ ਚਾਹ ਚਾਹ ਕਰੀ
ਮੇਰੀ ਗੱਲ ਸੁਣ। ਇੱਧਰ ਮੇਰੀ ਪਹਿਲਾਂ ਗੱਲ ਸੁਣ ਲਓ, ਵੱਡੇ ਛੋਟਿਆਂ ਦਾ ਕੀ ਮਤਲਬ ਆ? ਪਾਣੀ ਦੇ ਸਾਰੇ ਉਹ ਭਾਵੇਂ ਵੱਡੀ ਕਰੇ ਪੁੱਛੇ ਤੇ ਭਾਵੇਂ ਤੇਰਾ ਵੀ ਫਰਜ਼ ਆ ਤੇ ਉਹਦਾ ਵੀ ਫਰਜ਼ ਆ। ਤੇ ਪਾਣੀ ਚਾਹ ਪੁੱਛਣਾ ਚਾਹੀਦਾ ਵਾ। ਤੇ ਉਹ ਕੀ ਆਖੂਗੀ ਵੀ ਮੇਰੇ ਭਰਜਾਈਆਂ ਕਿੰਨੀਆਂ ਕੁ ਕੰਮ ਕਰਦੀਆਂ ਨੇ।
ਤੇ ਇਹ ਨਹੀਂ ਕਰ ਸਕਦੇ, ਇਹ ਵੱਡੇ ਥਾਂ ਤੇ ਨੇ, ਇਹਨਾਂ ਦਾ ਫਰਜ਼ ਪਹਿਲਾਂ ਬਣਦਾ ਵਾ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਜੇ ਦੀਦੀ ਆਈ ਤੇ ਆਉਂਦਿਆਂ ਪਹਿਲਾਂ ਉਹਦੇ ਕੰਨ ਭਰਨ ਡੈ ਪਈ।
ਨਹੀਂ, ਮੇਰੀ ਗੱਲ ਸੁਣ, ਜਦੋਂ ਉਹ ਆਈ ਤੇ ਉਦੋਂ ਕੌਣ ਸੀ ਇੱਥੇ?
ਜੇ ਹੁਣ ਤੁਸੀਂ ਆਏ ਜੇ ਤੇ ਤੁਹਾਡੇ ਭਰਨ ਡੈ।
ਮੈਂ ਆਉਂਦਿਆਂ ਹੀ ਦੀਦੀ ਨੂੰ ਚਾਹ ਪਾਣੀ ਪੁੱਛ ਕੇ ਫੇਰ ਮੈਂ ਬੈਠੀ। ਇਹਨੇ ਤੇ ਕੁਛ ਪੁੱਛਿਆ ਵੀ ਨਹੀਂ ਆਣ ਕੇ ਕਿ ਦੀਦੀ ਤੁਸੀਂ ਆਏ।
ਮੈਂ ਤੇ ਕੰਮ ਕਰਨ ਡਈ ਹਾਂ ਬਾਹਰ, ਮੈਂ ਕਿਹੜਾ ਮੇਰੇ ਨਾਲੇ, ਮੈਨੂੰ ਤੇ ਹੁਣ ਪਤਾ ਲੱਗਾ ਵੀ ਦੀਦੀ ਆਏ ਆ।
ਤੇ ਬਾਕੀ ਤੁਸੀਂ ਆਂਦੇ ਅੱਡ ਅੱਡ ਦਾ, ਮੇਰੇ ਨਾਲ ਗੱਲ ਕਰੋ ਤੁਸੀਂ ਅੱਡ ਦੀ। ਉੱਥੇ ਬਹਿ ਆਰਾਮ। ਹੁਣ ਤੁਸੀਂ ਫੈਸਲਾ ਕਰਨਾ ਕੋਈ, ਤੁਸੀਂ ਵੱਡੇ ਜੇ।
ਉੱਥੇ ਜਾਣੇ ਰਹਿਣ, ਆਪਣੇ ਪਕਾਉਣ ਖਾਣ, ਨਾ ਇਹਨਾਂ ਨੂੰ ਕੋਈ ਕੰਮ ਕਹਿ ਤੇ ਆਪਣਾ ਕਾਰੋਬਾਰ ਜਿਹੜਾ ਉਹ ਵੀ ਆਪ ਸੰਭਾਲੇ। ਵਾਹੀ ਦਾ ਤੂੰ ਸਾਂਭ, ਆਪਣਾ ਉੱਥੇ ਮੈਂ ਚੱਲ ਜਾਣਾ। ਮੈਂ ਨਹੀਂ ਤੇ ਮੈਂ ਕੰਮ ਕਰਕੇ
ਉਹਦੇ ਨੇ ਦੱਸ ਦਿਓ
ਸੁਣਨੀ ਆ, ਉਹ ਲੈ ਲਾ, ਇੱਕ ਇੱਕ ਲੈ ਲਓ ਦੋਵੇਂ ਜਾਣੇ। ਜਿਹੜੇ ਨਿਆਣੇ ਆ ਵਿਚਾਰਾ ਉਹ ਉਹਦੇ ਚ ਚੱਲ ਜਾਓ ਤੇ ਜਿਹੜਾ ਇੱਧਰ ਨਿਆਣਾ ਉਹ ਆਪਣੇ ਚ ਚੱਲ ਜਾਓ। ਰੋਟੀ ਇੱਕ ਜਣੀ ਘਰ ਉੱਥੇ ਕਮਾਓ, ਉੱਥੇ ਪਕਾਓ ਤੇ ਖਾਓ। ਤੇ ਨਾ ਤੁਸੀਂ ਖਾਲੀ ਕੋਈ ਕੰਮ ਕਰਨਾ ਤੇ ਨਾ ਇੱਧਰ ਭੇਜਣਾ ਵੀ ਸਾਨੂੰ ਕਣਕ ਦੇ ਦਿਓ, ਸਾਨੂੰ ਸੌਦਾ ਲਿਆ ਦਿਓ। ਬਹੁਤ।
ਇਹ ਸਭ ਕੁਝ ਤੇਰੀ ਵਜ੍ਹਾ ਨਾਲ ਹੋਣ ਡਿਆ ਅੱਜ। ਆਹੋ, ਜੇ ਤੂੰ ਰਲ ਮਿਲ ਕੇ ਮੇਰੇ ਨਾਲ ਕੰਮ ਕਰ ਲਿਆ ਕਰੇ ਤੇ ਸਾਰਾ ਕੁਝ ਨਾ ਹੋਏ।
ਤੇ ਮੈਂ ਤੈਨੂੰ ਤਾਂ ਕਹਿੰਦੀ ਆ ਰਲ ਮਿਲ ਕੇ ਕੰਮ ਕਰ ਲਿਆ ਕਰੀਏ। ਏਦਾਂ ਆਪਾਂ ਕਿੱਦਾਂ ਰਹਿਣਾ ਵਾ?
ਚਲੋ ਹੁਣ ਜਿੱਦਾਂ ਨਾ ਨਾ ਕਰੋ।
ਨਹੀਂ, ਰਲ ਕੇ ਕਰਨੀ।
ਹਾਂ। ਹੁਣ ਜਿੱਦਾਂ ਨਾ, ਹੁਣ ਤੁਹਾਡੀਆਂ ਜਿੱਦਾਂ ਮੁੱਕ ਗਈਆਂ ਨੇ, ਜਿੱਦਾਂ ਕਰਦੀਆਂ ਹੋ। ਤੁਸੀਂ ਤਾਂ ਪਿਓ ਨੂੰ ਵੀ ਨਹੀਂ ਪੁੱਛਦੀਆਂ।
ਸਾਨੂੰ ਪਾ ਕੇ
ਰੋਟੀ ਪਾਣੀ। ਆਹ, ਜਿੱਦਾਂ ਕਰ ਲਓ ਤੁਸੀਂ ਹੁਣ, ਰੱਜ ਕੇ ਕਰੋ ਜਿੱਦਾਂ।
ਸਕੂਲੇ ਉਹ ਕਦੋਂ ਦੇ ਆਏ ਕੁੜੀ ਨੂੰ ਲੈ ਕੇ? ਸੋਚ ਲਓ ਆਪਦੀ।
ਭੁੱਖਿਆ ਭਾਣਿਆ ਤੁਸੀਂ ਉਹਨਾਂ ਨੂੰ ਭੇਜ ਦਿੱਤਾ। ਤੁਹਾਡਾ ਫਰਜ਼ ਨਹੀਂ ਰੋਟੀ ਪੁੱਛਣ ਦਾ, ਪਾਣੀ ਪੁੱਛਣ ਦਾ?
ਤੁਹਾਡਾ ਤੇ ਬੋਲ ਨਹੀਂ। ਅਸੀਂ ਨਿਆਣੇ ਨੂੰ ਸੰਭਾਲੀਏ ਨਾ, ਰਹਿਣ।
ਚਲੋ ਆ ਜਾਓ, ਆ ਜਾਓ, ਚਲੋ।
ਆ ਜਾ ਅੰਦਰ ਚੱਲੀਏ।
ਮੈਂ ਆਪਾਂ ਗਲਤ ਹੀ ਕੀਤਾ ਹੋਣਾ ਜੋ ਵੀ ਕੀਤਾ ਵਾ। ਜੇ ਏਦਾਂ ਲੜੀ ਗਏ ਤੇ ਡੈਡੀ ਨੇ ਤੇ ਸਾਨੂੰ ਕੁਛ ਵੀ ਨਹੀਂ ਦੇਣਾ ਤੇ ਕਿੱਦਾਂ ਗੁਜ਼ਾਰਾ ਕਰਾਂਗੇ?
ਤੇ ਨਾਲੇ ਇੱਕ ਇੱਕ ਕਮਰੇ ਵਿੱਚ ਕਿੱਦਾਂ ਟਾਈਮ ਪਾਸ ਹੋਏਗਾ? ਉੱਥੇ ਹੀ ਡੈਡੀ ਪਾਪਾ ਆਂਦੇ ਵੀ ਚੁੱਲ੍ਹਾ ਰੱਖੋ ਤੇ ਉੱਥੇ ਹੀ ਰੋਟੀ ਪਾਣੀ ਬਣਾਓ ਤੇ ਉੱਥੇ ਹੀ ਖਾਓ।
ਹੁਣ ਏਦਾਂ ਫਿਰ ਏਦਾਂ ਕੀਤਿਆਂ ਵੀ ਕਿੱਦਾਂ ਗੁਜ਼ਾਰਾ ਹੋਣਾ? ਅਸੀਂ ਤੇ ਖਰਚੇ ਵੀ ਇੰਨੇ ਇੰਨੇ ਆਪਣੇ ਵਧਾਏ ਆ।
ਏਦਾਂ ਕਰਨੇ ਆ, ਅਸੀਂ ਦੋਵੇਂ ਜਾਣੇ ਨਾ ਸਹਿਮਤੀ ਨਾਲ ਰਹਿੰਦੇ ਆ, ਪਿਆਰ ਨਾਲ ਰਹਿੰਦੇ ਆ ਤੇ ਪਾਪਾ ਜੀ ਹੋਣਾਂ ਤੋਂ ਮਾਫੀ ਮੰਗ ਲੈਂਦੇ ਆ।
ਆਹੋ, ਨਾਲੇ ਉਹਨਾਂ ਦੀ ਸੇਵਾ ਕਰਾਂਗੇ ਤੇ ਸਾਨੂੰ ਕੱਲ ਨੂੰ ਕੁਝ ਦੇਣਗੇ। ਏਦਾਂ ਕਿੱਦਾਂ ਸਾਡਾ ਗੁਜ਼ਾਰਾ ਹੋਣਾ ਵਾ, ਇਹ ਵੀ ਗੱਲ ਆ ਨਾ।
ਏਦਾਂ ਕਰਨੇ ਆ, ਅਸੀਂ।
ਅਸੀਂ ਪਤਾ ਕੀ ਕਰਦੇ, ਅਸੀਂ ਕੰਮ ਵੰਡ ਲੈਂਦੇ ਆ, ਉਹਨਾਂ ਦੇ ਸਿਰ ਤੇ ਕੋਈ ਗੱਲ ਆਉਣ ਹੀ ਨਹੀਂ ਦਿੰਦੇ। ਉਹਨਾਂ ਕੋਲ ਮਾਫੀ ਮੰਗ ਲੈਂਦੇ ਆ ਅੰਦਰ ਜਾ ਕੇ ਤੇ ਡੈਡੀ ਹੁਣਾਂ ਮੰਨ ਜਾਣਾ। ਨਾਲੇ ਸੇਵਾ ਕਰਿਆ ਕਰੀਏ, ਫੇਰ ਹੀ ਮੇਵਾ ਮਿਲੂਗਾ ਸਾਨੂੰ।
ਹਾਂ।
ਹਨਾ? ਚੱਲ ਚੱਲੀਏ।
ਚੱਲ।
ਤੂੰ ਕਹਿ।
ਤੁਸੀਂ ਕਹੋ, ਤੁਸੀਂ ਵੱਡੇ ਜੇ, ਤੁਸੀਂ ਮਾਫੀ ਮੰਗੋ ਪਹਿਲਾਂ।
ਡੈਡੀ ਜੀ, ਸਾਡੇ ਕੋਲ ਗਲਤੀ ਹੋ ਗਈ ਬੜੀ ਵੱਡੀ, ਸਾਨੂੰ ਮਾਫ ਕਰ ਦਿਓ, ਆਪਾਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ ਦੋਵੇਂ ਜਾਣੀਆਂ।
ਪੁੱਤ, ਕੀ ਗਲਤੀ ਹੋਈ ਤੁਹਾਡੇ ਕੋਲ? ਕੋਈ ਗਲਤੀ ਤਾਂ ਹੋਈ ਨਹੀਂ। ਗਲਤੀ ਕਾਹਦੀ? ਕੰਮ ਦੀ ਲੜਾਈ, ਕੰਮ ਮੈਂ ਹਟਾ ਦਿੱਤਾ। ਹੋਰ ਸਾਡੇ ਘਰ ਲੜਾਈ ਕਾਹਦੀ? ਕੰਮ ਦੀ ਲੜਾਈ। ਤੁਸੀਂ ਨਾ ਕਰੋ ਕੰਮ। ਲੈ ਪੁੱਤ, ਚੁੱਕੀ ਜੀ।
ਪਾਪਾ ਜੀ, ਸੌਰੀ, ਸਾਨੂੰ ਹੁਣ ਅਹਿਸਾਸ ਹੋ ਗਿਆ ਵਾ ਕਿ ਅਸੀਂ ਦੋਵੇਂ ਜਣੀਆਂ ਰਲ ਮਿਲ ਕੇ ਰਵਾਂਗੇ ਤਾਂ ਹੀ ਘਰ ਇੱਕ ਰਹੇਗਾ। ਤੇ ਜੇ ਅਸੀਂ ਆਪਸ ਵਿੱਚ ਦੋਵੇਂ ਲੜਦੇ ਰਵਾਂਗੇ ਤਾਂ ਸਾਡਾ ਘਰ ਫਿਰ ਤੁਹਾਨੂੰ ਪਤਾ ਟੁੱਟ ਜਾਏਗਾ।
ਹੁਣ ਕੀ ਕਰਨਾ ਇਹਨਾਂ ਦਾ?
ਕਰ ਦੋ ਇੱਕ ਵਾਰੀ ਫਿਰ, ਹੁਣ ਮਾਫ ਕਰ ਦੋ, ਹੋਰ ਕੀ ਆ, ਇੱਕ ਵਾਰੀ ਵੇਖ ਲਓ।
ਨਹੀਂ, ਮਾਫੀ ਤੇ ਇਹਨਾਂ ਨੂੰ ਕੀ, ਕੋਈ ਵੱਡੀ ਗੁਨਾਹ ਤੇ ਇਹਨਾਂ ਨੇ ਕੋਈ ਕੀਤਾ ਨਹੀਂ ਮਾਫੀ ਵਾਲਾ। ਤੇ ਪੁੱਤ, ਮੈਂ ਰਲ ਕੇ ਕੰਮ ਨਹੀਂ ਕਰਨਾ, ਨਾ ਹੀ ਮੈਂ ਕੱਲ ਬੱਚੇ ਸਕੂਲੇ ਲੈਣ ਜਾਣਾ। ਮੈਂ ਮੇਰੇ ਨਾਲ ਵੱਡੀ ਤੂੰ ਤੇ ਚੱਲ ਸਕੂਟਰੀ ਲੈ ਲਾ, ਆਪੇ ਬੱਚੇ ਨੂੰ ਛੱਡ ਕੇ ਆਈ ਤੇ ਆਪੇ ਆ ਲਿਆਈ। ਤੇ ਤੂੰ ਕਰ ਰਸੋਈ ਦਾ ਕੰਮ, ਤੇ ਤੈਨੂੰ ਹੁਣ ਮੈਂ ਦਊਂ, ਵੱਡੀ ਆ, ਬਾਹਰ ਦਾ ਕੰਮ ਦਵਾਂਗਾ, ਨਾਲ ਹੀ ਚੱਲੇਗੀ ਮਗਰ ਰੋਟਾਵੇਟਰ ਪਾ, ਹਲਾਂ ਪਾ, ਸੁਹਾਗਾ ਪਾ, ਨਿਆਣੇ ਲਿਆ। ਮੈਂ ਨਹੀਂ ਇਕੱਲੇ ਨੇ ਕੋਈ ਨਿਆਣੇ ਲੈਣ ਭੱਜ ਕੰਮ ਕਰਦੇ ਕਰਦੇ, ਨਾ ਪਾਣੀ ਨਾ ਧਾਣੀ। ਜਾਏਂਗੀ ਨਾ ਧੂੜ 'ਚ, ਮਿੱਟੀ 'ਚ, ਸੜਕ ਤੇ ਜਾਂ ਸਕੂਟਰੀ ਤੇ, ਤੇ ਕਿੰਨੀਆਂ ਕੋ ਗੱਡੀਆਂ ਚੱਲਦੀਆਂ ਤੇ ਕਿੰਨੀ ਉੱਥੇ ਮਿੱਟੀ ਪੈਂਦੀ ਆ, ਉਹ ਪਤਾ ਲੱਗ ਜੂ ਆਪੇ। ਵੈਸੇ ਇਹਨਾਂ ਨੂੰ ਔਖੀਆਂ ਨਹੀਂ।
ਚਲੋ ਠੀਕ ਹੈ ਡੈਡੀ ਜੀ, ਤੁਹਾਨੂੰ ਸਕੂਟਰੀ ਲੈ ਦਿੰਦੇ ਆ ਤੇ ਅਸੀਂ ਨਾ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ।
ਕੋਈ ਗੱਲ ਨਹੀਂ, ਆਪਾਂ ਇਕੱਠੀਆਂ ਸ਼ਹਿਰ ਸ਼ੁਰ ਵੀ ਚੱਲ ਜਿਆ ਕਰਾਂਗੇ।
ਹਾਂਜੀ, ਤੇ ਹੁਣ ਅਸੀਂ ਭੈਣਾਂ ਵਾਂਗੂ ਰਵਾਂਗੇ ਰਲ ਮਿਲ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। Dera punjab channel, Simmu and Anu vlog, ਪੰਜਾਬੀਆਂ ਦਾ ਕਿਚਨ, ਪੰਜਾਬੀ ਵਲੌਗ, ਇਹ ਸਾਰੇ ਚੈਨਲ ਦੀ ਟੀਮ ਬੈਠੀ ਹੈ ਜੀ। ਅਸੀਂ ਸ਼ੁਰੂ ਕੀਤਾ ਅੱਜ, ਛੋਟਾ ਮੋਟਾ ਜਿਹਾ ਕੰਮ ਕੀਤਾ ਅੱਜ, ਜਲਦੀ ਬਾਜ਼ੀ ਸੀ। ਤੇ ਤੁਹਾਨੂੰ ਵੀਡੀਓ ਆਏਗੀ derapunjab ਚੈਨਲ ਤੋਂ ਤੇ ਦੂਜਿਆਂ ਚੈਨਲਾਂ ਤੇ ਆਏਗਾ ਕਿ ਵਲੌਗ ਵਗੈਰਾ ਆਉਣਗੇ। ਤੇ ਸਭ ਤੋਂ ਵੱਧ ਤੋਂ ਵੱਧ ਤੁਸੀਂ ਸਾਨੂੰ ਸਪੋਰਟ ਕਰੋ। ਤੁਹਾਨੂੰ ਸਾਡੀਆਂ ਪੋਜੀਸ਼ਨਾਂ ਦਾ ਪਤਾ ਸਾਰਿਆਂ ਦਾ, ਦੱਸਣ ਦੀ ਜ਼ਰੂਰਤ ਨਹੀਂ। ਤੇ ਕਿੱਧਰ ਕਿੱਧਰ ਦੇ ਰਾਜਸਥਾਨ, ਕਦੀ ਅਗਰਤਲਾ, ਕਦੀ ਕਿਤੇ, ਕਦੀ ਕਿਤੇ। ਤੇ ਵੱਧ ਤੋਂ ਵੱਧ ਸਪੋਰਟ ਕਰੋ। ਮਿਹਨਤ ਕਰ ਰਹੀ ਹੈ ਜਸਮੀਤ ਬਹੁਤ ਜ਼ਿਆਦਾ। ਤੇ ਆਪਣਾ ਦੂਜੀ ਟੀਮ ਵੀ ਆ ਗਈ ਹੁਣ ਸਾਡੇ ਨਾਲ। ਇਹ ਟੀਮ ਜਿਹੜੀ ਆ ਕਰੇਗੀ, ਵੱਧ ਤੋਂ ਵੱਧ ਆਪਣੀ ਮਿਹਨਤ ਕਰਾਂਗੇ ਅਸੀਂ ਤੁਹਾਡੇ ਨਾਲ। ਜ਼ਿਆਦਾ ਪੰਜਾਬੀ ਵਿਰਸਾ ਜਿਹੜਾ ਨਾ, ਪੁਰਾਣਾ ਵਿਰਸਾ, ਉਹ ਵੀ ਤੁਹਾਨੂੰ ਵਿਖਾ ਲਿਆ ਕਰਾਂਗੇ। ਜਿਸ ਤਰ੍ਹਾਂ ਅੱਜ ਤੁਹਾਨੂੰ ਰੁੱਖ ਵਿਖਾ ਲਿਆ, ਉਹ ਰੁੱਖ ਹੋਰ ਚੰਗੀ ਤਰ੍ਹਾਂ ਵਿਖਾ ਲਾਂਗੇ ਵੀ ਇਸ ਤਰ੍ਹਾਂ ਹੀ ਛਾਵੇਂ ਬਹਿੰਦੇ ਹੁੰਦੇ ਸੀ ਕਿਸ ਟਾਈਮ। ਤੇ ਧੰਨਵਾਦ ਮੇਰੇ ਵੱਲੋਂ। ਤੇ ਬਾਕੀ ਟੀਮ ਮੈਂਬਰ ਕਿਸੇ ਨੇ ਬੋਲਣਾ, ਤੁਸੀਂ ਬੋਲੋ।
ਤੇ ਵੀਡੀਓ ਵਧੀਆ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤੇ ਸਾਨੂੰ ਹੌਸਲਾ ਜ਼ਰੂਰ ਦਿਓ ਕਿ ਪਹਿਲੀ ਵੀਡੀਓ ਸਾਡੀ, ਤੇ ਹੌਸਲਾ ਅਫਜ਼ਾਈ ਸਾਡੀ ਜ਼ਰੂਰ ਕਰਿਓ, ਤੇ ਗਾਂਹ ਗਾਂਹ ਸਾਡੀਆਂ ਵੀਡੀਓ ਇਹ ਤੋਂ ਵੀ ਵਧੀਆ ਆਉਣਗੀਆਂ। ਤੇ ਅੱਜ ਅਸੀਂ ਥੋੜੀ ਜਿਹੀ ਨਾ ਕਾਹਲੀਪਣ ਚ ਬਣਾਈ ਹੈ ਵੀਡੀਓ, ਤੇ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ।
ਤੇ ਕਮੈਂਟ ਜ਼ਰੂਰ ਕਰਨਾ ਕਿ ਕਮੈਂਟਾਂ ਨਾਲ ਬਹੁਤ ਹੌਸਲਾ ਵੱਧਦਾ ਵਾ।
ਜਸਮੀਤ, ਚੰਗੀ ਤਰ੍ਹਾਂ ਆਪਣੀ ਥੋੜਾ ਤੇਰਾ ਤੇ ਸਭ ਜਾਣ, ਤੇਰਾ ਵੀ ਜ਼ਿਆਦਾ ਸਪੋਰਟ ਕਰਨੀ। ਹਾਂ।
ਤੇ ਕਮੈਂਟ ਜ਼ਰੂਰ ਕਰਨੇ ਆ ਕਿ ਕਮੈਂਟਾਂ ਨਾਲ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਮਿਲਦੀ ਹੈ ਸਾਰਿਆਂ ਨੂੰ, ਤੇ ਜਿਹਦੇ 'ਚ ਵੀ ਕੋਈ ਵੀ ਕਮੀ ਹੋਵੇ ਉਹ ਫਿਰ ਬੰਦਾ ਪੂਰੀ ਕਰਦਾ ਵਾ ਆਪਣੀ। ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਵੀਡੀਓ ਨੂੰ, ਕਮੈਂਟ ਕਰਨੇ, ਤੇ thank you.
ਦੂਜੇ ਚੈਨਲਾਂ ਨੂੰ ਸਪੋਰਟ ਕਰਨੀ ਆ।
ਹਾਂਜੀ।
ਪੰਜਾਬੀ ਆਡਾ ਕਿਚਨ
ਤੇ ਪੰਜਾਬੀ ਵਲੌਗਸ।
ਪੰਜਾਬੀ ਵਲੌਗ।
ਹਾਂਜੀ।
ਤੇ ਅਨੂ, ਸਿੰਮੂ ਐਂਡ ਅਨੂ ਆ ਸਿੰਮੂ ਐਂਡ ਅਨੂ।
ਅਨੂ ਵਲੌਗਸ।
ਫਿਰ ਚੈਨਲ ਪਾਪਾ ਦਾ ਕਹਿ ਦਿੰਦੀ ਹੈ ਜਸਮੀਤ, ਹੈ ਇਹਨਾਂ ਦਾ।
ਤੇ ਚਲੋ ਜੀ, ਓਕੇ ਜੀ, ਬਾਏ ਬਾਏ ਕਰਦੇ ਸਾਰੇ ਜਣੇ।
Bye bye.